ਜਿਹੜੇ ਧੀਆਂ ਦੇ ਪੇਕੇ ਹੁੰਦੇ ਨੇ ਨਾ, ਮਾਂ ਪਿਓ ਨਾਲ ਹੀ ਹੁੰਦੇ ਨੇ, ਤੇ ਜਿਹੜੇ ਦੋਤੇ ਦੋਤੀਆਂ ਦੇ ਨਾਨਕੇ ਹੁੰਦੇ ਨੇ ਨਾ, ਉਹ ਨਾਨਾ ਨਾਨੀ ਨਾਲ ਹੀ ਹੁੰਦੇ ਨੇਗੇ, ਠੀਕ ਹੈ? ਜੇ ਨਾਨਾ ਨਾਨੀ ਦਾ ਪਿਆਰ ਭਾਈ ਭਰਜਾਈ ਤੋਂ ਮਿਲ ਜੇ ਤਾਂ ਨਾਨਾ ਨਾਨੀ ਨੂੰ ਕੌਣ ਯਾਦ ਕਰੇ?
ਉਹ ਆਪ ਹੀ ਗਈ ਹੈ ਬੇਬੇ, ਮੈਂ ਕਹਿੰਦਾ ਘਰੋਂ ਬਾਂਹ ਫੜ ਕੇ ਕੱਢੀ ਹੈਗੀ ਉਹ।
ਨਹੀਂ ਨਹੀਂ, ਮਾਨ ਆਦਰ ਹੁੰਦਾ ਹੈ। ਭਰਜਾਈਆਂ ਜੇ ਮਾਨ ਆਦਰ ਕਰਨ, ਨਣਦਾਂ ਫੇਰ ਰਹਿੰਦੀਆਂ ਹੁੰਦੀਆਂ ਨੇ।
ਕੀ ਹੋ ਗਿਆ ਪੁੱਤ, ਰੋਈ ਜਾਂਦੇ?
ਮਾਮੀ ਨਾ ਥੱਪੜ ਮਾਰਦੀ ਸੀ।
ਕਿਉਂ ਥੱਪੜ ਕੇ ਮਾਰਦੀ ਸੀ? ਕੀ ਗੱਲ, ਇਹੋ ਜਿਹਾ ਕੀ ਕਰਤਾ ਤੈਂ ਥੱਪੜ ਮਾਰਨ ਵਾਲਾ? ਹੈਂ ਸੁਮਨ, ਕੀ ਗੱਲ ਕੁੜੇ, ਤੂੰ ਕੁੜੀ ਦੇ ਥੱਪੜ ਮਾਰਦੀ ਸੀਗੀ?
ਮੈਂ ਦੀ ਥੱਪੜ ਦਾ ਕਾਹਨੂੰ ਮਾਰਿਆ, ਤੂੰ ਹੀ ਬੋਲੀ ਜਾਂਦੀ ਹੈ।
ਊਂ ਹੀ ਕਿਉਂ ਬੋਲੀ ਜਾਂਦੀ ਹੈ? ਜੇ ਭਾਈ ਤੁਸੀਂ ਸਾਨੂੰ ਨਹੀਂ ਝੱਲ ਸਕਦੇ ਨਾ ਆਇਆਂ ਨੂੰ, ਅਸੀਂ ਆਪਦਾ ਵਗ ਜਾਂਦੇ ਆ। ਪਹਿਲਾਂ ਤਾਂ ਸਵੇਰੇ ਰੋਟੀ ਤੋਂ ਜਵਾਬ ਦੇਤਾ।
ਗੱਲ ਚੱਲਣ ਦੀ ਨਹੀਂ ਹੈਗੀ ਦੀਦੀ, ਮੇਰਾ ਸਿਰ ਦੁਖੀ ਜਾਂਦਾ ਸੀ, ਇਹ ਉੱਥੇ ਸ਼ੋਰ ਕਰੀ ਜਾਂਦੀ ਸੀਗੀ।
ਆਹ ਜਿਹਾ ਕਿੰਨਾ ਕੁ ਸ਼ੋਰ ਕਰਦੀ ਹੈ, ਪਤਾ ਹੀ ਹੈ ਮੈਨੂੰ ਮੇਰੀ ਧੀ ਦਾ ਵੀ ਕਿੰਨਾ ਕੁ ਸ਼ੋਰ ਕਰਦੀ ਹੈਗੀ।
ਮੈਂ ਦੀਦੀ ਨੂੰ ਦੋ ਵਾਰੀ ਕਹਿਤਾ ਵੀ ਨਾ ਰੌਲਾ ਪਾ, ਨਾ ਰੌਲਾ ਪਾ, ਵੀ ਬਾਹਰ ਜਾ ਕੇ ਖੇਡ ਲੈ, ਇਹ ਹਟੀ ਨਹੀਂ। ਮੈਂ ਦੀਦੀ ਥੱਪੜ ਦਾ ਕਾਹਨੂੰ ਮਾਰਿਆ ਗਿਆ ਇਹਦੇ?
ਨਾ ਮੇਰੀ ਧੀ ਝੂਠ ਬੋਲਦੀ ਏ ਵੀ ਥੱਪੜ ਮਾਰਦੀ ਸੀਗੀ? ਐਡੀ ਵੱਡੀ ਹੋ ਗਈ, ਇਹਨੇ ਕਦੇ ਝੂਠ ਨਹੀਂ ਬੋਲਿਆ, ਸਾਰਾ ਪਤਾ ਹੈਗਾ ਇਹਨੂੰ, ਠੀਕ ਹੈ? ਅਸੀਂ ਤਾਂ 4 ਦਿਨ ਛੁੱਟੀਆਂ ਕਰਕੇ ਆਏ ਸੀ ਵੀ ਨਵੀਂ ਭਰਜਾਈ ਦੀਆਂ ਪੱਕੀਆਂ ਰੋਟੀਆਂ ਖਾ ਕੇ ਆਵਾਂਗੇ, ਤੂੰ ਤਾਂ ਆਪਦੇ ਰੰਗ ਦਿਖਾਉਣ ਵੀ ਲੱਗ ਗਈ।
ਨਾ ਦੀਦੀ, ਮੈਂ ਕੀ ਰੰਗ ਦਿਖਾਤੇ ਤੁਹਾਨੂੰ? 4 ਦਿਨ ਹੋ ਗਏ ਆਇਆ ਨੂੰ, ਮੈਂ ਕਿਸੇ ਕੰਮ ਨੂੰ ਕਿਹਾ ਤੁਹਾਨੂੰ? ਅੱਜ ਹੀ ਤੁਹਾਨੂੰ ਰੋਟੀ ਬਣਾਉਣੀ ਪਏਗੀ, ਅੱਜ ਹੀ ਤੁਸੀਂ ਕਿਵੇਂ ਕਰਦੇ ਹੋਗੇ?
ਚੱਲ ਕੋਈ ਨਾ ਵੀਰਪਾਲ, ਫੇਰ ਕੀ ਹੋ ਗਿਆ ਜੇ ਜਵਾਕ ਨੂੰ ਮਾੜਾ ਜਿਹਾ ਘੂਰਤਾ? ਹੁਣ ਇਹਦੀ ਤੇ ਵੀ ਇਹ ਕੁਛ ਲੱਗਦੀ ਹੋਈ ਐ, ਐ ਨਾ ਕਰ ਤੂੰ, ਕੋਈ ਨਾ।
ਕੀ ਗੱਲ ਹੋ ਗਈ? ਕਿਉਂ ਰੌਲਾ ਪਾਇਆਗਾ?
ਕੀ ਗੱਲ ਹੋਣੀ ਸੀ ਵੀਰੇ, ਸਵੇਰੇ ਅਸੀਂ ਉਧਰ ਚਾਚੇ ਕੇ ਘਰੇ ਵਗ ਗਏ। ਅਸੀਂ ਸੁਮਨ ਨੂੰ ਐ ਕਹਿ ਕੇ ਗਏ ਸੀ ਵੀ ਆ ਕੇ ਰੋਟੀ ਖਾਵਾਂਗੇ, ਠੀਕ ਹੈ? ਜੇ ਹੁਣ ਮੈਂ ਆਈ ਨੂੰ ਕਿਹਾ ਵੀ ਰੋਟੀ ਬਣਾ ਦੇ, ਕਹਿੰਦੀ ਮੇਰਾ ਸਿਰ ਦੁਖੀ ਜਾਂਦਾ ਹੈਗਾ, ਕਹਿੰਦੀ ਮੈਥੋਂ ਤਾਂ ਰੋਟੀ ਬਣਦੀ ਨਹੀਂਗੀ। ਤੇ ਆ ਜਵਾਖੜੀ ਉੱਥੇ ਮਾੜਾ ਮੋਟਾ ਕੁਛ ਚੱਕ ਧਰ ਲਿਆ ਹੋਊਗਾ, ਖੜਕਾ ਦੜਕਾ ਹੋ ਗਿਆ ਹੋਊਗਾ, ਇਹਨੂੰ ਕਹਿੰਦੀ ਮੇਰੇ ਸਿਰਹਾਣੇ ਕਿਉਂ ਸ਼ੋਰ ਮਚਾਏਗਾ, ਮੈਂ ਤੇਰੇ ਥੱਪੜ ਮਾਰੂੰਗੀ, ਠੀਕ ਹੈ? ਜਵਾਕ ਨੂੰ ਊਂ ਸਮਝਾ ਦੇ, ਪਿਆਰ ਨਾਲ ਕਹਿ ਦੇ, ਐ ਥੋੜੀ ਹੁੰਦਾ ਹੈਗਾ ਵੀ ਜਵਾਕ ਨੂੰ ਐਂ ਕਰੀ ਜਾਵੇ, ਝਿੜਕਾਂ ਹੀ ਦੇਈ ਜਾਵੇ, ਮਾਰਨ ਤਾਂ ਹੀ ਜਾਵੇ।
ਮੇਰੀ ਗੱਲ ਸੁਣੋ ਜੀ, ਮੈਂ ਦੋ ਵਾਰੀ ਕਹਿਤਾ ਵੀ ਬਾਹਰੇ ਜਾ ਕੇ ਖੇਡ ਲੈ। ਹੁਣ ਜਦੋਂ ਉੱਥੇ ਰੌਲਾ ਪਾਏਗੀ, ਮੈਂ ਮਾੜੀ ਜਿਹੀ ਘੂਰਤੀ। ਹੁਣ ਇੱਕ ਤਾਂ ਬੰਦਾ ਪਹਿਲੇ ਹੀ ਬਿਮਾਰ ਆ, ਉੱਤੋਂ ਘਬਰਾਹਟ ਹੋਈ ਜਾਂਦੀ ਹੈ, ਉੱਪਰੋਂ ਇਹ ਉੱਥੇ ਕਿਚ ਕਿਚ ਕਰੀ ਜਾਂਦੀ ਹੈਗੀ ਖੜੀ।
ਆਏ ਪੁੱਤ, ਬਾਹਰ ਚੱਲੀਏ।
ਤੂੰ ਸੋਹਣਾ ਐਵੇਂ ਨਹੀਂ ਕਰਨਾ ਸੀਗਾ, ਮਸਾ ਤਾਂ ਭੈਣ ਛੁੱਟੀਆਂ ਕੱਟਣ ਆਉਂਦੀ ਹੈਗੀ, ਨਾਲੇ ਭੈਣ ਨੇ ਸਾਡਾ ਬਹੁਤ ਕੀਤਾਗਾ, ਉਹ ਮਸਾ ਸੁੱਖ ਦਾ ਸਾਹ ਲੈਣ ਆਈ ਸੀਗੀ, ਤੂੰ ਹੁਣ ਐਂ ਕਰਦੀ ਹੈਗੀ।
ਜੇ ਤੁਹਾਨੂੰ ਐਂ ਲੱਗਦਾ ਮੈਂ ਐਂ ਕਰਦੀ ਹੈਗੀ, ਫਿਰ ਮੈਂ ਆਪਦੇ 4 ਦਿਨ ਪੇਕੀ ਲਾ ਆਉਣੀ ਆ। ਹੁਣ ਭੈਣ ਤਾਂ ਹੈਗੀ ਆ ਇੱਥੇ ਤੁਹਾਡੀ ਰੋਟੀ ਬਣਾਉਣ ਨੂੰ।
ਚੱਲ ਕੋਈ ਨਾ, ਦੇਖਦੇ ਆਂਗੇ। ਬੇਬੇ, ਮੈਂ ਤਾਂ ਐਂ ਕਹਿੰਦਾ ਸੀਗਾ, ਸੁਮਨ ਨੂੰ ਛੱਡਣਾ ਵਾ, ਉਹ ਬਾਹਲਾ ਕਰੀ ਜਾਂਦੀ ਹੈਗੀ।
ਨਹੀਂ ਵੀਰੇ, ਸੁਮਨ ਨੂੰ ਨਾ ਤੂੰ ਛੱਡ ਕੇ ਆ, ਅਸੀਂ ਜਾਂਦੇ ਆਂਗੇ, ਸਾਡੀ ਵਾਲੀ ਉਹਨੂੰ ਦਿੱਕਤ ਆਈ ਜਾਂਦੀ ਹੈਗੀ, ਠੀਕ ਹੈ? ਮੈਂ ਅਵਤਾਰ ਨੂੰ ਕਰਦੀ ਹੈਗੀ ਫੋਨ, ਉਹ ਸਾਨੂੰ ਆ ਕੇ ਲੈ ਜਾਊਗਾ।
ਤੂੰ ਤਾਂ ਬਾਹਲੇ ਦਿਨ ਲਾਉਣ ਆਈ ਸੀ, ਤੈਨੂੰ ਤਾਂ ਹਜੇ 8 ਦਿਨ ਹੋਏ ਨੇ ਆਈ ਨੂੰ।
ਨਹੀਂ ਬੇਬੇ, ਜਿਹੜੇ ਦਿਨ ਲੱਗੇ ਬਹੁਤ ਨੇਗੇ।
ਲੈ ਵੀਰਪਾਲ, ਤੂੰ ਜਾਂਦੀ ਵੀ ਐ?
ਹੋਰ ਭੂਆ ਜੀ, ਜਾਨੀ ਹੈਗੀ, ਜਦੋਂ ਰੰਗ ਢੰਗ ਦਾ ਪਤਾ ਲੱਗ ਜੇ, ਪਹਿਲੀ ਰਿਸਕ ਜੇ ਬੇਇੱਜ਼ਤੀ ਕਰਾਉਣ ਤੋਂ।
ਰੰਗ ਢੰਗ ਤਾਂ ਵੀਰਪਾਲ ਮੈਂ ਵੀ ਦੇਖੀ ਜਾਨੀ ਹੈਗੀ, ਕੌਣ ਇੰਨੇ ਦਿਨ ਕਿਸੇ ਨੂੰ ਜਰਦਾ ਹੈਗਾ? ਮੈਂ ਵੀ ਜਾਨੀ ਆ ਭਾਈ, ਬੇਇੱਜ਼ਤੀ ਕਰਾ ਕੇ ਤਾਂ ਫਿਰ ਜਾਊਂਗੀ ਹੋਈ।
ਲੈ ਭੂਆ, ਤੂੰ ਵੀ ਜਾਨੀ, ਤੂੰ ਤਾਂ ਰਹਿ।
ਨਾ ਭਾਈ, ਜਦੋਂ ਤੇਰੀ ਭੈਣ ਦੀ ਬੇਇੱਜ਼ਤੀ ਕਰਤੀ, ਮੈਂ ਤਾਂ ਗਾਹਾਂ ਭੂਆ ਰਹਿ ਗਈ।
ਲੈ ਭੂਆ, ਮੈਂ ਵੀਰਪਾਲ ਦੀਦੀ ਦੀ ਕੀ ਬੇਇੱਜ਼ਤੀ ਕਰਤੀ? ਨਾਲੇ ਮੈਂ ਤਾਂ ਉਹਨਾਂ ਨੂੰ ਕੁਝ ਕਿਹਾ ਵੀ ਨਹੀਂ ਹੈਗਾ, ਜਾਣਾ ਕਰਨਾ ਤਾਂ ਉਹਨਾਂ ਦੀ ਮਰਜ਼ੀ ਹੈਗੀ।
ਕਰਦੀ ਆਂ ਬੇਬੇ ਮੈਂ ਅਵਤਾਰ ਨੂੰ ਫੋਨ ਵੀ ਸਾਨੂੰ ਆ ਕੇ ਲੈ ਜਿਓ।
ਚੰਗਾ ਕਹਿ ਭਾਈ, ਫਿਰ ਲੱਗ ਜਾਓ।
ਚਲੋ ਮੈਨੂੰ ਵੀ ਛੱਡ ਆਇਓ, ਮੈਂ ਵੀ ਲਾ ਆਉਂਗੀ ਉਹਦੇ ਪਿੰਡ 4 ਦਿਨ।
ਚੱਲ ਕੋਈ ਨਾ, ਛੱਡ ਆਉਂਗਾ।
ਸਮਨਾ, ਸਮਨਾ।
ਹਾਂ ਬੇਬੇ, ਕੀ ਕੰਮ ਆ?
ਕੰਮ ਕੀ ਹੈ, ਨਹੀਂ ਤਾਂ ਉਹਦੀ ਤਿਆਰੀ ਕਰਾ ਦੇ, ਨਾਲੇ ਉਹਨੂੰ ਖੇਸ ਸੂਟ ਦੇ ਦੇ ਕੱਢ ਕੇ, ਉਹ 10 ਦਿਨ ਲਾ ਗਈ ਉਹ ਵਿਚਾਰੀ।
ਸੂਟ ਸਾਟ ਤਾਂ ਬੇਬੇ ਹੈ ਨੀ ਗੇ ਘਰੇ, ਮਾਨਸਾ ਮੈਥੋਂ ਗਿਆ ਨਹੀਂ ਜਾਇਆ ਨਹੀਂ ਗਿਆ ਹੈਗਾ।
ਫੇਰ ਤੂੰ 2000 ਰੁਪਈਆ ਦੇ ਦੇ।
2000 ਬੇਬੇ ਕਿੱਥੇ ਮੇਰੇ ਲਵੇ ਹੁਣ, ਉਹ ਦੋਨੇ ਜਣੇ ਡਿਊਟੀ ਤੇ ਲੱਗੇ ਹੋਏ ਨੇ, ਜਾਂਦੀ ਨੂੰ 100 ਰੁਪਏ ਦੇ ਦਿਓ।
ਹੁਣ ਧੀਆਂ ਨੂੰ ਤਾਂ ਦਿੰਦੇ ਹੁੰਦੇ ਨੇ ਵੀਰੇ ਪੈਸੇ।
ਨਹੀਂ ਬੇਬੇ, ਕੋਈ ਨਾ, ਮੈਂ 100 ਰੁਪਏ ਲੈ ਕੇ ਦੇ ਦੂੰਗੀ, 100 ਰੁਪਏ ਦੇ ਦਿਓ ਤੁਸੀਂ ਉਹਨਾਂ ਨੂੰ।
100 ਰੁਪਈਆ?
ਹਾਂ ਬੇਬੇ, ਮੈਂ ਲਿਆ ਕੇ ਦਿੰਦੀ ਹਾਂ।
100 ਤਾਂ ਉਹ ਕੁੜੀ ਨੂੰ ਦੇਵਾਂਗੇ।
ਦੋਨੇ ਮਾਵਾਂ ਧੀਆਂ ਦੀ ਬੇਬੇ ਇੱਕ ਗੱਲ ਹੈਗੀ, ਇੱਕ ਨੂੰ ਦੇ ਦਿਓ 100 ਰੁਪਿਆ। ਆ ਲੈ ਬੇਬੇ 100 ਰੁਪਿਆ, ਜਾਂਦੀ ਨੂੰ ਦੇ ਦਿਓ।
ਬੇਬੇ ਤਾਂ ਬਾਹਰ ਹੀ ਬੈਠੀ ਹੈਗੀ।
ਆ ਗਿਆ ਤਰ।
ਹਾਂ, ਅਸੀਂ ਕਹਾ
ਸਤਿ ਸ੍ਰੀ ਅਕਾਲ।
ਹੋ ਗਈ ਵੀਰਪਾਲ ਤਿਆਰ?
ਹਾਂ, ਤਿਆਰ ਹੈ।
ਚਲ ਮਾਰੋ ਆਵਾਜ਼ ਫਿਰ, ਜਾਣਾ ਮੈਂ, ਕਾਹਲੀ ਹੈਗੀ।
ਵੀਰਪਾਲ, ਆ ਜਾ ਭਾਈ।
ਅਸੀਂ ਕਹਾ ਚੱਲ ਚੰਗਾ ਬੇਬੇ, ਚੱਲਦਾ ਮੈਂ ਤਾਂ।
ਚਾਹ ਪਾਣੀ ਰੋਟੀ ਟੁੱਕ ਤੱਕ?
ਨਹੀਂ ਨਹੀਂ, ਮੈਨੂੰ ਇੱਕ ਤਾਂ ਛੁੱਟੀ ਹੈਗੀ, ਮੈਨੂੰ ਕੰਮ ਵਾਲੇ ਹੈਗੇ ਅੱਜ।
ਅੱਛਾ।
ਚੱਲ ਆ ਜਾਓ ਵੀਰਪਾਲ ਤੁਸੀਂ।
ਠੀਕ ਹੈ ਜੀ, ਮੈਂ ਬੇਬੇ ਨੂੰ ਮਿਲਣਾ। ਚੰਗਾ ਬੇਬੇ, ਫਿਰ ਮੈਂ ਤਾਂ ਜਾਨੀ ਆ।
ਚੰਗਾ, ਲੈ ਫੜ, ਆ ਤਾਂ ਤੇਰੇ ਸੂਟ ਦੇ ਪੈਸੇ ਆ ਤੇਰੇ ਨੇ ਪੁੱਤ।
ਨਹੀਂ ਬੇਬੇ, ਅਸੀਂ ਪੈਸੇ ਲੈਣ ਨਹੀਂ ਆਏ ਬੇਬੇ, ਠੀਕ ਹੈ? ਜਦੋਂ ਅਸੀਂ ਆਉਨੇ ਆ ਨਾ, ਘਰੇ ਆਈ ਧੀ ਦੇ ਭਰਜਾਈ ਤਾਂ ਹੱਸ ਕੇ ਬੁਲਾ ਲੇ ਤੇ ਭਾਈ ਸਿਰ ਤੇ ਹੱਸ ਕੇ ਹੱਥ ਧਰ ਦੇ, ਉਹ ਕਰੋੜਾਂ ਵਰਗੀ ਹੈਗਾ।
ਨਹੀਂ ਨਹੀਂ, ਇਹ ਤਾਂ ਮੈਂ ਦਿੰਨੀ ਹੈਗੀ, ਤੂੰ ਲੈ ਜਾ ਫੜ।
ਨਹੀਂ ਬੇਬੇ, ਅਸੀਂ ਜੂਨ ਦੀਆਂ ਛੁੱਟੀਆਂ ਕਰਕੇ ਮਿਲਣ ਆਏ ਸੀ, ਠੀਕ ਹੈ?
ਮਹਾ ਨਹੀਂ ਨਹੀਂ, ਕੋਈ ਨਹੀਂ, ਫਿਰ ਕੀ ਹੁੰਦਾ ਹੈ, ਇਹ ਤਾਂ ਮੈਂ ਦਿੰਨੀ ਆ, ਉਹਨਾਂ ਦੇ ਕੀ ਹੈ, ਇਹ ਚ ਲੱਲਾ ਕੱਖਾ।
4 ਦਿਨ ਮਿਲ ਗਏ ਤੈਨੂੰ ਮਿਲ ਗਏ।
ਫੜ।
ਨਹੀਂ ਬੇਬੇ, ਮੇਰੀ ਗੱਲ ਸੁਣ, ਪੈਸੇ ਤਾਂ ਤੂੰ ਰੱਖ ਲੈ, ਐਵੇਂ ਘਰ 'ਚ ਨਾ ਬਾਹਲਾ ਵੱਡਾ ਕਲੇਸ਼ ਸਿਰ ਜੂਗਾ। ਮੈਂ ਤਾਂ ਐ ਕਹਿਨੀ ਆ, ਜਿਹੜੇ ਧੀਆਂ ਦੇ ਪੇਕੇ ਹੁੰਦੇ ਨੇ ਨਾ, ਮਾਂ ਪਿਓ ਨਾਲ ਹੀ ਹੁੰਦੇ ਨੇ, ਤੇ ਜਿਹੜੇ ਦੋਤੇ ਦੋਤੀਆਂ ਦੇ ਨਾਨਕੇ ਹੁੰਦੇ ਨੇ ਨਾ, ਉਹ ਨਾਨਾ ਨਾਨੀ ਨਾਲ ਹੀ ਹੁੰਦੇ ਨੇਗੇ, ਠੀਕ ਹੈ? ਜੇ ਨਾਨਾ ਨਾਨੀ ਦਾ ਪਿਆਰ ਭਾਈ ਭਰਜਾਈ ਤੋਂ ਮਿਲ ਜੇ ਤਾਂ ਨਾਨਾ ਨਾਨੀ ਨੂੰ ਕੌਣ ਯਾਦ ਕਰੇ? ਠੀਕ ਹੈ ਬੇਬੇ।
ਜੇ ਹੁਣ ਅਸੀਂ ਜਾਂਦੇ ਆ ਬੇਬੇ, ਤੂੰ ਮਗਰੋਂ ਸੁਮਨ ਨੂੰ ਕੁਛ ਕਹੀ ਨਾ, ਠੀਕ ਹੈ? ਤੇਰੀ ਰੋਟੀ ਦਾ ਸਵਾਲ ਹੈ ਤੇ ਸਾਰੀ ਉਮਰ ਰੋਟੀ ਖਾਣੀ ਹੈ।
ਚੰਗਾ।
ਆ ਜਾ ਪੁੱਤ।
ਕੀ ਹਾਲ ਆ ਬਾਈ?
ਕੀ ਹਾਲ ਅਮਰਤ?
ਜਾਣੇ ਵੀ ਤੁਸੀਂ?
ਹੋਰ ਮੈਨੂੰ ਕਾਹਲੀ ਸੀ, ਕੰਮ ਜੇ ਸੀਗੇ।
ਚਾਹ ਪਾਣੀ?
ਨਾ ਨਾ, ਬਸ ਫਿਰ ਜਾ ਕੇ ਪੀਊਂਗਾ।
ਆ ਧੁੱਪੀ ਵਾਲੀ ਹੈ, ਤੁਸੀਂ ਠੰਡੇ ਹੋਏ ਵਗ ਜਾਂਦੇ।
ਨਾ, ਮੈਨੂੰ ਕੰਮ ਜੇ ਦੋ ਤਿੰਨ ਥਾਈਂ ਜਾਣਾ ਹੈਗਾ, ਅੱਜ ਮਸਾਂ ਤਾਂ ਛੁੱਟੀ ਮਿਲੀ ਹੈ।
ਚੱਲ ਚੰਗਾ ਭੈਣੇ।
ਚੰਗਾ, ਜਿਉਂਦਾ ਵਸਦਾ ਰਹੇ, ਪਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਰਹੇ ਤੇਰੀ। ਹਾਂ ਚੰਗਾ ਭੂਆ ਜੀ।
ਰੋ ਨਾ ਬਸ, ਮੈਂ ਵੀ ਬਸ ਅੱਜ ਹੀ ਜਾਊਂਗੀ।
ਤੇ ਬਹਿ ਜਾ ਪੁੱਤ।
ਠੀਕ ਆ ਭੂਆ ਜੀ।
ਲੈ ਬੇਬੇ, ਫਿਰ ਮੈਂ ਵੀ ਜਾਨੀ ਆ ਹੁਣ।
ਤੂੰ ਤਾਂ 2 ਦਿਨ ਲਾਉਣ ਦੀ ਜੀ ਲੱਗ ਜਾਂਦਾ ਸਾਡਾ।
ਹੁਣ ਤੈਨੂੰ ਪਤਾ ਹੈਗਾ, ਹੁਣ ਬਹੂ ਆਈ ਹੋਈ ਹੈ ਘਰੇ, ਆਖੂਗੀ ਇੰਨੇ ਦਿਨ ਹੋ ਗਏ ਮੰਮੀ ਨੂੰ ਗਈ ਨੂੰ ਵੀ ਹਜੇ ਥਾਈ ਨਹੀਂ ਆਈ।
ਅੱਜ ਗਈ ਤੇ ਉਹ ਸਵੇਰੇ ਰਹਿ ਕੇ ਪਰਸੋਂ ਵਗ ਜਾਂਦੀ ਤੇ ਤੜਕੇ।
ਹੁਣ ਕਿੰਨੇ ਦਿਨ ਲਾ ਗਈ, ਮੈਨੂੰ ਵੀ ਘਰੇ ਐਵੇਂ ਹਾਲ ਹਾਲ ਕਰਨਗੇ, ਤੈਨੂੰ ਪਤਾ ਤਾਂ ਹੈਗਾ ਉਹਨਾਂ ਦੇ ਸੁਭਾਅ ਦਾ।
ਤੇਰੀ ਮਰਜ਼ੀ ਹੈ ਭਾਈ।
ਹੋਰ ਤੇ ਵੀ ਫਿਰ ਐ ਆਖਣਗੇ ਵੀ ਉੱਥੇ ਹੀ ਬਹਿ ਜਾਂਦੀ ਹੈ ਜਾ ਕੇ। ਗਾਹਾਂ ਨੂੰ ਵੀ ਫਿਰ ਮੈਂ ਫੇਰ ਵੀ ਆਜੂ ਕਦੇ ਮਿਲ ਜੂ।
ਚੰਗਾ।
ਹੋਰ ਫੇਰ ਆਜੂ ਛੇਤੀ।
ਚੰਗਾ।
ਕੀ ਗੱਲ ਹੋ ਗਈ ਬੇਬੇ, ਚੁੱਪ ਜੀ ਬੈਠੀ ਆ?
ਚੁੱਪ ਬੈਠਣਾ ਹੀ ਹੈ, ਕੁੜੀਆਂ 4 ਦਿਨ ਲਾ ਕੇ ਗਈਆਂ ਤੀਆਂ, ਉਹ ਖਾਲਣ ਪੀਲੀ ਵਗ ਗਈਆਂ, ਨਾ ਭੂਆ ਨੂੰ ਕੁਛ ਦਿੱਤਾ, ਨਾ ਉਹਨੂੰ 2000 ਫੜਾਉਣ ਦੀ, 500 ਮੈਂ ਕੁੜੀ ਨੂੰ ਦੇਣ ਦੀ, 1500 ਮੈਂ ਉਹਨੂੰ ਵੀਰਪਾਲ ਨੂੰ ਸੂਟ ਦਾ ਦੇਣ ਦੀ। ਐਂ ਜਾਂਦੀਆਂ ਹੁੰਦੀਆਂ ਨੇ ਕੁੜੀਆਂ, ਹੈਂ, ਨਰਾਸੀਆਂ ਵਿਚਾਰੀਆਂ।
ਚੱਲ ਕੋਈ ਨਾ ਬੇਬੇ, ਮੈਂ ਸਮਝਾਉਣਾ ਗਾ। ਨਾਲੇ ਉਹਨੂੰ ਪੇਕੀ ਛੱਡ ਕੇ ਆਉਣਾ ਮੈਂ ਚਾਰ ਕੁ ਦਿਨ, ਕੀ ਪਤਾ ਉੱਥੇ ਜਾ ਕੇ ਉਹਨੂੰ ਅਕਲ ਹੀ ਆ ਜੇ।
ਉਹਨੂੰ ਅਕਲ ਕਿੱਥੋਂ ਆਊ? ਮੈਂ ਬਥੇਰਾ ਸਮਝਾਈ ਤੀ ਵੀ ਤੂੰ ਇਹਨੂੰ 2000 ਦੇ ਦੇ, ਨਾ ਕੱਪੜੇ ਲਿਆ, ਕੁਛ ਵੀ ਨਾ ਕਰ, ਚੱਲ ਹੁੰਦਾ ਜੇ ਸੂਟ ਕੇਸ ਹੁੰਦਾ ਉਹ ਦੇਣ ਦੀ, ਚੱਲ ਨਹੀਂ ਹੈਗੇ ਤੂੰ ਆ ਪੈਸੇ ਦੇ ਦੇ।
ਤੂੰ ਬੇਬੇ ਮੈਨੂੰ ਸਵੇਰੇ ਕਹਿੰਦੀ, ਮੈਂ ਸਵੇਰੇ ਖੇਤ ਵਗ ਗਿਆ, ਹੁਣ ਲੇਟ ਹੋ ਗਿਆ। ਜੇ ਮੈਨੂੰ ਪਹਿਲਾਂ ਪਤਾ ਮੈਂ ਹੀ ਫੜਾ ਜਾਂਦਾ ਤੈਨੂੰ ਪੈਸੇ।
ਹੁਣ ਮੈਨੂੰ ਕਿਹੜਾ ਪਤਾ ਸੀ ਵੀ ਅਵਤਾਰ ਆਏ ਜਰਕ ਦੇ ਕੇ ਖੜੇ ਪੈਰ ਆ ਜਾਊਗਾ।
ਚੱਲ ਕੋਈ ਨਾ, ਫਿਰ ਉਹਨੂੰ ਮੈਂ ਛੱਡਿਆ ਵਾਂ, ਠੀਕ ਆ?
ਛੱਡਿਆ।
ਹਾਂ।
ਚੱਲ ਠੀਕ ਹੈ ਬੇਬੇ, ਜਾਨੀ ਆ ਮੈਂ।
ਜਾਨੀ ਹੈ?
ਹਾਂ।
ਜੇ ਉਹਦੇ ਹੁੰਦੇ ਜਾਂਦੀ, ਮਾਂ ਆਦਰ ਕੁੜੀ ਦਾ ਕਰਦੀ ਤੂੰ ਹੈ, ਫਿਰ ਨਾ ਤੂੰ ਉਹ ਤੋੜ ਦਿੰਦੀ ਤੈਨੂੰ 4 ਦਿਨ, ਨਾ ਘਰੇ ਨਾ ਥੁੜਦਾ ਕੁਛ, ਉਹ ਕੰਮ ਸਾਂਭਦੀ, ਤੂੰ ਆਪਦੇ ਪੇਕੀ ਲਾ ਕੇ ਆਉਂਦੀ। ਹੁਣ ਅੰਮ੍ਰਿਤਪਾਲ ਕਿੱਥੋਂ ਪਕਾ ਕੇ ਖਾ ਲੂਗਾ? ਨਾਲੇ ਉਹ ਖੇਤ ਜਾਂਦਾ ਹੈਗਾ, ਕਿਹੜੇ ਵੇਲੇ ਜਾਇਆ ਕਰੂ, ਕਿਹੜੇ ਵੇਲੇ ਰੋਟੀਆਂ ਪਕਾ ਕੇ ਮੈਨੂੰ ਦੇ ਕੇ ਜਾਇਆ ਕਰੂ, ਨਾ ਆਪ ਖਾਇਆ ਕਰੂਗਾ।
ਮੈਂ ਕਿਹੜਾ ਬੇਬੇ ਉਹਨੂੰ ਜਾਣ ਨੂੰ ਆਖਿਆ ਸੀ, ਉਹ ਆਪ ਹੀ ਗਈ ਹੈ। ਹੁਣ ਮੈਂ ਤਾਂ ਜਾਣਾ ਹੀ ਹੈ ਉੱਥੇ, ਮੇਰੀ ਮੰਮੀ ਵੀ ਬਿਮਾਰ ਹੈ, ਮੈਂ ਪਹਿਲੀ 4 ਮਹੀਨਿਆਂ ਬਾਅਦ ਜਾ ਰਹੀ ਹੈਗੀ।
ਨਾ ਜਦੋਂ ਤੂੰ ਮਾਂ ਆਦਰ ਨਹੀਂ ਕਰਿਆ, ਕੁੜੀ ਰਹੇ ਕਿਹੜੇ ਹਿਸਾਬ ਨਾਲ? ਤਾਂ 20 ਦਿਨ ਲਾਉਣ ਵਾਸਤੇ ਆਈ ਸੀ, ਕਿੱਥੇ 8-10 ਦਿਨਾਂ ਤੋਂ ਵਾਗੀ।
ਮਾਣ ਆਦਰ ਨੂੰ ਮੈਂ ਕਿਹੜਾ ਬੇਬੇ ਉਹਨੂੰ ਕੰਮ ਕਰਾਇਆਗਾ ਉਹ ਤੋਂ।
ਕੰਮ ਨਹੀਂ ਕਰਾਉਂਦੇ, ਕੰਮ ਵੀ ਕਰਾਉਂਦੀ, ਪਿਆਰ ਨਾਲ ਰੱਖਦੀ, ਉਹ ਕੰਮ ਵੀ ਕਰ ਦਿੰਦੀ। ਜਦੋਂ ਤੂੰ ਤਾਂ ਉਲਟ ਸੁਲਟ ਬੋਲੀ ਗਈ ਐ ਪੁੱਠਾ ਸਿੱਧਾ।
ਉਹ ਆਪ ਹੀ ਗਈ ਹੈ ਬੇਬੇ, ਮੈਂ ਕਿਹੜਾ ਘਰੋਂ ਬਾਂਹ ਫੜ ਕੇ ਕੱਢੀ ਹੈਗੀ ਉਹ।
ਨਹੀਂ ਨਹੀਂ, ਮਾਨ ਆਦਰ ਹੁੰਦਾ ਹੈ, ਭਰਜਾਈਆਂ ਜੇ ਮਾਨ ਆਦਰ ਕਰਨ ਨਣਦਾਂ ਫੇਰ ਰਹਿੰਦੀਆਂ ਹੁੰਦੀਆਂ ਨੇ।
ਚੱਲ ਠੀਕ ਹੈ ਬੇਬੇ, ਤੂੰ ਤਾਂ ਹੀ ਕਰਨਾ ਹੁੰਦਾ ਜਦ ਮੈਂ ਜਾਣਾ ਹੁੰਦਾ ਹੈ।
ਚੰਗਾ, ਛੇਤੀ ਮੁੜੇ ਫਿਰ ਲਾ ਕੇ 4 ਦਿਨ।
ਕੋਈ ਨਾ ਦੇਖਾਂਗੇ।
ਉਹਦੀ ਰੋਟੀ ਦਾ ਵੀ ਔਖਾ ਨਾ, ਮੈਨੂੰ ਕਿੱਥੋਂ ਪਕਾ ਕੇ ਖਵਾ ਦੂਗਾ ਉਹ?
ਮੈਂ ਤਾਂ ਬੇਬੇ 10-15 ਦਿਨ ਲਾ ਕੇ ਆਉਂਗੀ, ਮੈਂ ਹੋਰ ਵੀ ਆਪਦੀ ਮਾਸੀਆਂ ਵੱਲ ਜਾ ਕੇ ਆਉਣਾਗਾ।
ਨਾ ਫਿਰ ਰੋਟੀ ਨੂੰ ਛੱਡ ਕੇ ਜਾਂਦੀ ਕਿਸੇ ਨੂੰ।
ਕੋਈ ਨਾ, ਆਪਦੀ ਰੋਟੀ ਆਪ ਬਣਾ ਲਿਓ, 10 ਕੁ ਦਿਨ ਰੋਟੀ ਵੀ ਨਹੀਂ ਬਣਾ ਸਕਦੇ ਤੁਸੀਂ?
ਕੌਣ ਬਣਾਊਗਾ? ਉਹ ਖੇਤ ਜਾਊਗਾ ਕਿ ਉਹ ਰੋਟੀਆਂ ਬਣਾ ਕੇ ਲੈ ਕੇ ਜਾਊ?
ਤੁਸੀਂ ਆਪ ਬਣਾ ਲਿਓ, ਮੈਂ ਤਾਂ ਆਪਦਾ ਛੁੱਟੀਆਂ ਕੱਟ ਕੇ ਆਉਂਗੀ ਮੈਂ ਵੀ।
ਮੈਥੋਂ ਨਹੀਂ ਪੱਕਦੀਆਂ, ਮੈਂ ਜੇ ਡਿੱਗ ਪਈ ਉੱਥੇ ਫਿਰ ਸਾਹਮਣੇ ਔਖੀ ਹੋ ਜੂ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਮੈਂ 10-15 ਦਿਨ ਲਾ ਕੇ ਆਉਂਗੀ, ਤੁਸੀਂ ਬੇਬੇ ਨੂੰ ਗਾਹਾਂ 3-4 ਦਿਨ ਕਹਿ ਤਾ, ਹੁਣ ਉਹ ਬੇਬੇ ਮੈਨੂੰ ਉਲਟ ਸੁਲਟ ਬੋਲੀ ਜਾਂਦੀ ਹੈ। ਨਾਲੇ ਮੈਂ ਕਿਹੜਾ ਵੀਰਪਾਲ ਦੀਦੀ ਨੂੰ ਧੱਕੇ ਮਾਰ ਕੇ ਕੱਢਿਆ ਗਾ ਘਰੋਂ।
ਮੈਂ ਤਾਂ ਬੇਬੇ ਨੂੰ 3-4 ਦਿਨ ਕਿਹਾਗਾ ਨਾ, ਰੋਟੀਆਂ ਕੌਣ ਪਕਾਊਗਾ ਘਰੇ?
ਮੈਂ ਤਾਂ ਆਪਦਾ 3-4 ਕੋਈ ਨਹੀਂ, ਮੈਂ ਤਾਂ 10-15 ਦਿਨ ਲਾ ਕੇ ਆਉਂਗੀ। ਜੇ ਤੁਹਾਨੂੰ ਲੈ ਕੇ ਆਉਣਾ ਔਖਾ ਨਾ, ਮੇਰਾ ਭਾਈ ਆਪੇ ਹੀ ਛੱਡ ਜੂਗਾ।
ਮੈਨੂੰ ਐਂ ਦੱਸ, ਰੋਟੀਆਂ ਕੌਣ ਪਕਾਊਗਾ? ਮੈਂ ਤਾਂ ਪਕਾ ਨਹੀਂ ਸਕਦਾ, ਨਾ ਬੇਬੇ ਪਕਾ ਸਕਦੀ ਹੈ। ਹੁਣ ਮੈਂ ਖੇਤ ਵੀ ਕੰਮ ਕਰਨੇ ਹੁੰਦੇ ਨੇ।
ਮੈਂ ਕਿਹੜਾ ਤੁਹਾਡੀ ਰੋਟੀਆਂ ਦਾ ਠੇਕਾ ਲਿਆ ਹੈਗਾ, ਚਾਚੀ ਵਰਗੀ ਨੂੰ ਕਹਿ ਦਿਓ, ਆਪੇ ਹੀ ਪਕਾ ਦੇਣਗੇ। ਹੁਣ ਮੈਂ ਆਪਦੀ ਮਾਂ ਨੂੰ ਵੀ ਨਹੀਂ ਮਿਲਣ ਜਾਣਾ ਹੈਗਾ।
ਕਿਉਂ ਕਲੇਸ਼ ਪਾਇਆ ਯਾਰ? ਬੈਠ ਜਾ, ਹੋਰ ਵੀ ਕੰਮ ਕਰਨੇ ਨੇ।
ਲੈ, ਮੈਨੂੰ ਪੁੱਤ ਦੱਸੇ ਨਹੀਂਗਾ ਵੀ ਮੈਂ ਵੀਰਪਾਲ ਨੂੰ ਲੈਣ ਜਾਣਾਗਾ।
ਮੰਮੀ, ਮੈਨੂੰ ਤਾਂ ਅਚਾਨਕ ਹੀ ਫੋਨ ਆ ਗਿਆ, ਮੈਂ ਤਾਂ ਉਧਰ ਦੀ ਉਧਰ ਹੀ ਲੈਣ ਵਗ ਗਿਆ, ਮੈਨੂੰ ਕਿਹੜਾ ਪਤਾ ਸੀਗਾ।
ਨਾਲੇ ਵੀਰਪਾਲ, ਤੂੰ ਕਹਿੰਦੀ ਸੀ, ਕਹਿੰਦੀ ਮੈਂ ਤਾਂ 20-25 ਦਿਨ ਲਾ ਕੇ ਆਉਂਗੀ, ਤੂੰ ਤਾਂ 8ਵੇਂ ਦਿਨ ਹੀ ਆ ਗਈ।
ਮੰਮੀ, ਮੈਂ ਤਾਂ ਤਾਂ ਆ ਗਈ, ਗਰਮੀ ਵਾਲੀ ਆ। ਮੈਂ ਕਿਹਾ ਮੰਮੀ ਕੰਮ ਚ ਔਖੀ ਹੁੰਦੀ ਹੋਊਗੀ, ਵੀ ਚੱਲ ਹੁਣ ਮੈਨੂੰ ਮਹੀਨੇ ਦੀਆਂ ਛੁੱਟੀਆਂ ਨੇਗੀਆਂ, ਵੀ ਘਰੇ ਕੰਮ ਕਰਾ ਦੂੰਗੀ, ਵੀ ਚੱਲ ਊਂ ਤਾਂ ਮੈਂ ਡਿਊਟੀ ਵਗ ਜਾਨੀ, ਨਹੀਂ ਹੁੰਦਾ ਹਨਾ, ਹੁਣ ਤਾਂ ਮੈਂ ਕਰਾ ਸਕਦੀ ਆ ਨਾ ਫਿਰ ਜੋ ਘਰੇ ਆਂਗੀ।
ਪੁੱਤ, ਤੇਰਾ ਬਾਲੀ ਮੂੰਹ ਜਿਹਾ ਉਤਰਿਆ ਹੋਏਗਾ। ਬੇਬੇ ਠੀਕ ਹੈਗੀ? ਅੰਮ੍ਰਿਤ ਹੋਰੀ ਕਿਵੇਂ ਨੇਗੇ?
ਹਾਂ ਮੰਮੀ, ਬੇਬੇ ਠੀਕ ਹੈ, ਅਮਰਤ ਹੋਰੀ ਵੀ ਠੀਕ ਨੇਗੇ।
ਕੁਛ ਦੁਖਦਾ ਤਾਂ ਨਹੀਂ ਬੇਬੇ ਦਾ?
ਨਾ ਬੇਬੇ ਵਧੀਆ ਠੀਕ ਹੈਗੀ।
ਤੂੰ ਤਾਂ ਕਹਿੰਦੀ ਮੈਂ ਸਾਰੀਆਂ ਛੁੱਟੀਆਂ ਕੱਟ ਕੇ ਆਉਂਗੀ, ਇੰਨੇ ਚਾਅ ਨਾਲ ਗਈ ਸੀਗੀ, ਤੂੰ ਤਾਂ ਆ ਵੀ ਗਈ।
ਮੰਮੀ, ਗੱਲ ਤਾਂ ਕੀ ਹੋਣੀ ਸੀਗੀ, ਸੁਮਨ ਦਾ ਸੁਭਾਅ ਨਹੀਂ ਵਧੀਆ ਹੈਗਾ, ਤੈਨੂੰ ਪਤਾ ਹੈਗਾ ਜਵਾਕ ਚੌੜ ਤਾਂ ਕਰਦੀ ਨੇਗੇ ਹਨਾ, ਇੱਕ ਥਾਵੇਂ ਤਾਂ ਕਿੱਥੇ ਬਹਿੰਦੇ ਨੇ, ਉਹ ਝੱਲਦੀ ਨਹੀਂ ਹੈਗੀ ਜਵਾਕਾਂ ਨੂੰ।
ਚੱਲ ਕੋਈ ਨਹੀਂ, ਹਫਤਾ ਬਹੁਤ ਹੈ, ਹਫਤਾ ਲਾ ਆਈ, ਨਾਲੇ ਭੂਆ ਨੂੰ ਮਿਲੇ ਨਾਲੇ ਬੇਬੇ ਨੂੰ। ਜੋ ਸੁਮਨ ਦਾ ਸੁਭਾਅ ਹੀ ਇਹੀ ਹੈ, ਕੋਈ ਨਹੀਂ, ਹੌਲੀ ਹੌਲੀ ਠੀਕ ਹੋ ਜਾਊਗਾ।
ਪੁੱਤ, ਤੂੰ ਐਂ ਕਰ, 2-3 ਦਿਨਾਂ ਦੀਆਂ ਛੁੱਟੀਆਂ ਲੈ ਲਾ, ਨਾਲੇ ਕਿਤੇ ਘੁੰਮ ਆਇਓ, ਨਾਲੇ ਵੀਰਪਾਲ ਦਾ ਨਾ ਮੂਡ ਜਿਹਾ ਠੀਕ ਹੋ ਜਾਊਗਾ।
ਹਾਂ ਮੰਮੀ, ਲੈ ਲੈਣਾ 2-3 ਦਿਨ ਛੁੱਟੀਆਂ, ਮੈਂ ਘੁੰਮ ਫਿਰ ਆਵਾਂ, ਕੋਈ ਗੱਲ ਨਹੀਂ।
ਚੱਲ ਠੀਕ ਆ ਪੁੱਤ, ਤੁਸੀਂ ਬੈਠੋ, ਆਰਾਮ ਜਿਹਾ ਕਰੋ, ਮੈਂ ਚਾਹ ਕਰਕੇ ਲਿਆਉਣੀ ਆ। ਅੰਦਰ ਵਗ ਜਾਂਦੇ।
ਨਾ ਨਾ, ਉਰੀ ਬੈਠੇ ਮੰਮੀ, ਬਣਾ ਲਿਓ ਚਾਹ, ਉਰੀ ਲਿਆਇਓ।
ਪੁੱਤ, ਤੇਰਾ ਸਕੂਲ ਦਾ ਕੰਮ ਕਿੰਨਾ ਕੁ ਰਹਿੰਦਾ ਹੈਗਾ?
ਮੰਮੀ, ਸਾਰੀਆਂ ਕਾਪੀਆਂ ਦਾ ਅੱਧਾ ਅੱਧਾ ਪਿਆ ਗਾ।
ਪੁੱਤ, ਤੂੰ ਤਾਂ ਉੱਥੇ ਚੌੜ ਕਰਨ ਤੇ ਰਹੀ ਹੈਗੀ, ਤਾਂ ਕੰਮ ਹੀ ਨਹੀਂ ਪੂਰਾ ਕੀਤਾ, ਮਾੜਾ ਮੋਟਾ ਤਾਂ ਕਰ ਲੈਂਦੀ। ਚੱਲ ਹੁਣ ਨਾ ਮੰਮੀ ਚਾਹ ਲਿਆਉਂਦੀ ਹੈਗੀ, ਆਪਾਂ ਚਾਹ ਪੀ ਕੇ ਫਿਰ ਤੇਰੇ ਨੂੰ ਮੈਂ ਕੰਮ ਕਰਾਉਣੀ ਹੈ, ਚੰਗਾ?
ਵੀਰਪਾਲ, ਪਹਿਲਾਂ ਨੂੰ ਸਾਇ ਦਾ ਸਾਰਾ ਛੁੱਟੀਆਂ ਦਾ ਕੰਮ ਪੂਰਾ ਕਰਾ ਦੇ, ਫਿਰ ਮੈਂ ਛੁੱਟੀਆਂ ਲੈਣਾ ਆਪਦੇ ਵਾਸਤੇ, ਫਿਰ ਆਪਾਂ 2-3 ਦਿਨ ਘੁੰਮਣ ਚੱਲਾਂਗੇ, ਫਿਰ ਇਹਦਾ ਕੰਮ ਰਹਿ ਜਾਊਗਾ। ਇਹ 2 ਦਿਨ ਨਾ ਖੇਡਣ ਜਾਊ, ਕੁਛ ਨਹੀਂ ਹੁੰਦਾ ਹੈਗਾ। ਇਹਨੂੰ ਬਹਾ ਕੇ ਨਾ ਸਾਰਾ ਕੰਮ ਕਰਾ।
ਠੀਕ ਹੈ ਜੀ, ਫਿਰ ਅਸੀਂ ਚਾਹ ਅੰਦਰ ਹੀ ਪੀ ਲਾਂਗੇ।
ਚਾਹ ਅੰਦਰ ਪੀ ਲਓ ਜਾ ਕੇ, ਮੇਰੀ ਉਰੇ ਭੇਜ ਦਿਓ।
ਠੀਕ ਹੈ, ਚੱਲ ਪੁੱਤ ਅੰਦਰ ਕਰਾਉਣੀ ਆ।
ਕਰਾ ਸਾਰਾ ਕੰਮ ਇਹਦਾ।
ਉਹ ਖੇਡਣ ਤੇ ਹੀ ਰਹੀ ਹੈ।
ਉੱਥੇ ਤਾਂ ਜਮੀ ਨਹੀਂ ਕੀਤਾ ਇਹਨੇ, ਭੋਰਾ ਵੀ ਨਹੀਂ ਕੰਮ ਕਰਕੇ ਆਈ।
ਬੇਬੇ, ਤੂੰ ਬਾਹਰ ਹੀ ਬੈਠੀ, ਅੰਦਰ ਬਹਿ ਜਾਂਦੀ ਨਾ।
ਅੰਦਰ ਕਿੱਥੇ ਗੱਲੀ ਦਾ ਕਿੱਥੇ ਜੀ ਲੱਗਦਾ ਹੈ।
ਉਹ ਧੁੱਪ ਪਤਾ ਕਿੰਨੀ ਗਰਮੀ ਕਿੰਨੀ ਹੋ ਰਹੀ ਹੈਗੀ।
ਹੁਣ ਕਰ ਲੈ ਰੋਟੀ ਦਾ ਇੰਤਜ਼ਾਮ, ਪਕਾ ਲਿਆ ਕਰ, ਖਾ ਲਿਆ ਕਰ, ਨਾ ਖੇਤ ਵਾਲੇ ਨੇ ਲੈ ਜਾ ਕਰੀ।
ਹੋਰ ਕੀ ਕਰਾਂ ਬੇਬੇ, ਜਾਣਾ ਤਾਂ ਹੈਗਾ ਸੀ ਉਹਨੇ ਹੁਣ।
ਆ ਚਾਚੀ ਤਾਂ ਤੇਰੀ ਪੁੱਛੀ ਦੀ, ਮੈਂ ਜਵਾਬ ਦੇ ਗਈ, ਕਹਿੰਦੀ ਮੈਥੋਂ ਨਹੀਂ ਬਣੇ ਤੁਹਾਡੇ ਰੋਟੀਆਂ ਪੱਕਦੀਆਂ। ਹੁਣ ਤੁਹਾਡੇ ਪਕਾਉਣ ਵਾਲੀ ਆ ਗਈ, ਨਾ ਤੋਰ ਦੇ, ਕੁੜੀ ਦੇ ਹੁੰਦੇ 4 ਦਿਨ ਤੋਰ ਦਿੰਦੇ।
ਉਦੋਂ ਭੈਣ ਕਹਿੰਦੀ ਵੀ ਜਾਣਾ ਨਹੀਂ ਹੈਗਾ, ਤਾਂ ਕਰਕੇ ਨਹੀਂ ਗਈ। ਹੁਣ ਮੈਂ ਤਾਂ
ਉਹ ਭੈਣ ਨੂੰ ਬੜਿਆ ਤਰਿਆ ਕੇ ਜਾਂਦੀ, ਐ ਥੋੜੇ ਜਾਂਦੇ, ਰੁੱਖਾ ਬੋਲ ਕੇ ਥੋੜੇ ਜਿਹਾ ਜਾਂਦਾ ਹੁੰਦਾ।
ਬੇਬੇ, ਮੈਂ ਕਿਹੜਾ ਉਦੋਂ ਜਦੋਂ ਤੁਸੀਂ ਮੇਰਾ ਵਿਆਹ ਕੀਤਾ, ਮੈਂ ਤੁਹਾਨੂੰ ਕਿਹਾ ਸੀ ਮੇਰਾ ਵਿਆਹ ਕਰ ਦੋ? ਮੈਨੂੰ ਪਤਾ ਹੀ ਸੀਗਾ।
ਬੇ ਰੋਟੀਆਂ ਦੇ ਮਾਰੇ ਨੇ ਤਾਂ ਕਰਿਆ ਸੀਗਾ, ਰੋਟੇ ਉਹੀ ਪੱਕਣੋਂ ਹਟ ਗਏ।
ਫਿਰ ਉਹੀ ਰੋਟੀਆਂ ਫਿਰ ਮੈਨੂੰ ਪਕਾਉਣੀਆਂ ਪੈਣਗੀਆਂ ਜਦੋਂ ਪਹਿਲਾਂ ਪਕਾਉਂਦਾ ਸੀਗਾ।
ਬਸ ਪਕਾ ਲੈ ਫਿਰ ਹੁਣ, ਲੈ ਜਾ ਕਰੀ ਨਾ ਖੇਤ ਪਕਾ ਕੇ, ਨਾ ਮੈਨੂੰ ਦੇ ਜਾ ਕਰੀ, ਨਾ ਆਪ ਖਾ ਲਿਆ ਕਰੀ।
ਪਰ ਹੱਲ ਕੀ ਆ ਹੁਣ? ਬੱਸ ਨੂੰ ਮੈਂ ਛੱਡਿਆ, ਮੈਂ ਲੈ ਕੇ ਨਹੀਂ ਆਉਂਦਾ ਹੁਣ, ਪਰ ਆਪ ਹੀ ਪਕਾ ਲਿਆ ਕਰੂੰਗਾ, ਹੋਰ ਕੀ ਹੱਲ ਆ।
ਬਸ ਠੀਕ, ਚੰਗਾ।
ਚੱਲ ਅੰਦਰ ਬਹਿ ਜਾ ਹੁਣ ਜਾ ਕੇ ਤੂੰ, ਤੇ ਧੁੱਪੇ ਬੈਠੇਂਗੀ।
ਦੇਖੀ ਹਵਾ ਆਈ ਜਾਂਦੀ ਹੈ ਉਰੇ, ਕਿਸੇ ਕੋਈ ਮੂੰਹ ਮੱਥੇ ਲੱਗਦਾ ਹੈ।
ਮੂੰਹ ਮੱਥੇ ਕੋਈ ਨਹੀਂ ਲੱਗਦਾ ਗਾ, ਅੰਦਰ ਬਹਿ ਜਾ ਜਾ ਕੇ।
ਨਾ ਮੇਰਾ ਅੰਦਰ ਦਾ ਫਿਕਰ ਕੀ ਕਰਦਾਗਾ ਤੂੰ, ਉਹਦਾ ਫਿਕਰ ਕਰ ਜਿਹਨੂੰ ਛੱਡ ਕੇ ਆਏਗਾ। ਹੁਣ ਤੈਨੂੰ ਰੋਟੀਆਂ ਦਾ ਪਤਾ, ਤੂੰ ਸੌਣ ਲੱਗੇਗਾ ਵਿਆਹ ਵਰਿਆ ਹੈ, ਨਾ ਛੱਡਦਾ ਜ਼ਰੂਰੀ ਤੇ ਮਿਲਿਆ ਲਿਆਂਦਾ ਮੁੜਿਆ ਆਉਂਦਾ।
ਬੇਬੇ, ਜਿੱਦੇ ਦੀ ਵੀਰਪਾਲ ਆਈ ਆ, ਉਹ ਤਾਂ ਉਦੋਂ ਦੀ ਕਹੀ ਜਾਂਦੀ ਮੈਂ ਪੇਕੇ ਜਾਣਾ, ਪੇਕੇ ਜਾਣਾ, ਪਰ ਮੈਂ ਕਰਾਂ ਕੀ, ਮੈਂ ਤਾਂ ਵਿਚਾਲੇ ਫਸਿਆ ਬੈਠਾਂਗਾ।
ਬਈ ਜੇ ਤੂੰ ਆਉਂਦੀ ਨੂੰ ਡੰਡਾ ਖਿੱਚ ਕੇ ਰੱਖਦਾ ਨਾ, ਉਹ ਤੇਰੇ ਸਿਰ ਨਾ ਚੜਦੀ, ਨਾ ਇਹ ਕੁੜੀ ਨੂੰ ਨਾ ਪੁੱਠਾ ਸਿੱਧਾ ਬੋਲਦੀ, ਨਾਲੇ ਉਹ ਮੈਨੂੰ ਨਾ ਬੋਲੇ। ਐ ਤਾਂ ਇਹ ਆਉਣ ਸਾਰ ਸਿਰ ਚੜਾ ਲਈ ਤੈਂ, ਇਹ ਤੇਰੀਆਂ ਅੰਨੀਆਂ ਦੀਆਂ ਮੱਖੀਆਂ ਸੰਜਾਖਿਆਂ ਨੂੰ ਦੁੱਖ ਦੇਣਗੀਆਂ।
ਬੇਬੇ, ਤੂੰ ਹੁਣ ਅੰਦਰ ਬਹਿ ਜਾ ਕੇ, ਤੂੰ ਮੰਨ ਲੈ ਮੇਰੀ ਗੱਲ, ਜੇ ਬਿਮਾਰ ਹੋ ਗਈ ਮੈਂ ਕਿੱਧਰ ਚੱਕੀ ਫਿਰੂੰਗਾ ਤੈਨੂੰ?
ਵੇ ਮੈਂ ਨਹੀਂ ਬਿਮਾਰ ਹੁੰਦੀ, ਆਹ ਧੁੱਪਾਂ ਤਾਂ ਮੇਰੇ ਸਿਰ ਉੱਤੋਂ ਦੀ ਗਈਆਂ ਨੇ ਰੋਟੀਆਂ ਢੋਂਦੀ ਤੇ ਜਦੋਂ ਨਰਮਾ ਕੁੱਟਦੇ ਹੁੰਦੇ ਸੀਗੇ। ਤੂੰ ਨਾ ਹੋ ਜੀ ਅੰਨ ਥੱਪਦਾ।
ਚੱਲ ਕੋਈ ਨਾ, ਤੂੰ ਬਾਏ ਅੰਦਰ, ਮੈਂ ਖੇਤ ਜਾਨਾ ਹੁਣ।
ਮੈਂ ਤਾਂ ਵਗ ਜੂੰਗੀ, ਕੋਈ ਗੱਲ ਨਹੀਂ, ਮੈਨੂੰ ਤਾਂ ਚੰਗਾ,
ਦੁਪਹਿਰੇ ਜਾਊਂਗਾ ਮੈਂ, ਚਾਹ ਪੀ ਬਣਾ ਲੂੰਗਾ ਮੈਂ ਆ ਕੇ, ਤੂੰ ਪੈ ਜਾ ਜਾ ਕੇ ਆਰਾਮਦਾਰੀ ਨਾਲ।
ਮੇਰਾ ਫਿਕਰ ਨਾ ਕਰ।
ਕਿਹਦਾ ਫੋਨ ਆ ਗਿਆ? ਇਹਨੇ ਕਿਵੇਂ ਲਾਣਾ, ਕੱਲ੍ਹ ਤਾਂ ਛੱਡ ਕੇ ਆਇਆ ਇਹਨੂੰ ਮੈਂ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂ ਠੀਕ ਆ, ਵਧੀਆ, ਤੂੰ ਦੱਸ?
ਵਧੀਆ ਜੀ।
ਹਾਂ, ਕਿਵੇਂ ਲਾਇਆ ਫੋਨ, ਕੰਮ ਆ ਕੋਈ?
ਮੈਂ ਤਾਂ ਜੀ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਮੈਨੂੰ ਤੁਸੀਂ ਲੈ ਜਾਓਗੇ?
ਕੱਲ੍ਹ ਤਾਂ ਮੈਂ ਛੱਡ ਕੇ ਆਇਆ ਗਾ।
ਨਹੀਂ ਫਿਰ ਬਹੁਤ ਨਹੀਂ, 2 ਦਿਨ ਲਾਤੇ।
ਮੈਂ ਨਾ ਵਾਹਣ 'ਚ ਸਪੈਦੇ ਨਹੀਂ ਬੀਜੇ, ਜੀਰੀ ਬੀਜੀ ਆ, ਠੀਕ ਆ। 24 ਘੰਟੇ ਉੱਪਰ ਰਹਿਣਾ ਪੈਂਦਾ ਇਹਦੇ ਉੱਪਰ। ਹੁਣ ਤੈਨੂੰ ਕੱਲ੍ਹ ਸਾਡੇ 4 ਦਿਨ ਹੋਰ ਲਾ ਲਾ ਤੂੰ।
ਕੋਈ ਨਾ ਜੀ, ਕੋਈ ਨਾ, ਫਿਰ ਅੱਧੇ ਘੰਟੇ ਦਾ ਟਾਈਮ ਕੱਢ ਕੇ ਆ ਵੀ ਸਕਦੇ ਹੋਗੇ।
ਕੋਈ ਨਾ, ਕੱਲ੍ਹ ਨੂੰ ਸਵੇਰੇ ਆ ਜਾਊਂਗਾ ਮੈਂ।
ਸਵੇਰੇ ਨਹੀਂ ਜੀ, ਹੁਣੀ ਆ ਜਾਇਓ ਉਹਦਾ ਟਾਈਮ 'ਚ ਟਾਈਮ ਕੱਢ ਕੇ।
ਹੁਣੀ ਕਿਵੇਂ ਆ ਜਾ, ਮੈਂ ਖੇਤ ਤੁਰਿਆ ਫਿਰਦਾ ਗਾ।
ਕੋਈ ਤੁਸੀਂ ਖੇਤੋਂ ਸਿੱਧੇ ਹੀ ਆ ਜਾਓ, ਘਰੇ ਵੀ ਨਾ ਜਾਇਓ।
ਚੱਲ ਚੰਗਾ, ਫਿਰ ਆਉਣਾ ਗਾ ਘੰਟੇ ਤੱਕ।
ਠੀਕ ਹੈ ਜੀ।
ਠੀਕ ਆ। ਕੱਲ੍ਹ ਤਾਂ ਛੱਡ ਕੇ ਆਇਆ, ਅੱਜ ਆਉਣ ਨੂੰ ਤਿਆਰ ਹੋ ਗਈ।
ਸਤਿ ਸ਼੍ਰੀ ਅਕਾਲ ਬੇਬੇ, ਠੀਕ ਹੋ?
ਸਤਿ ਸ੍ਰੀ ਅਕਾਲ। ਆ ਗਈ ਤੂੰ ਤਾਂ 10-15 ਦਿਨ ਲਾਉਣ ਗਈ ਸੀਗੀ, ਤੂੰ ਦੂਜੇ ਦਿਨ ਹੀ ਆ ਗਈ। ਤੇਰਾ ਉੱਥੇ ਜੀ ਨਹੀਂ ਲੱਗਿਆ ਹੈਗਾ?
ਗੱਲ ਬੇਬੇ ਜੀ ਦੀ ਨਹੀਂ ਹੈਗੀ, ਪੇਕੇ ਵੀ ਨਾ ਜਾ ਕੇ ਕਿਸੇ ਦਾ ਜੀ ਲੱਗੇ। ਮੇਰੇ ਤੋਂ ਤਾਂ ਬੇਬੇ ਬਹੁਤ ਵੱਡੀ ਗਲਤੀ ਹੋ ਗਈ। ਜਿਵੇਂ ਮੈਂ ਵੀਰਪਾਲ ਦੀਦੀ ਨਾਲ ਕੀਤਾ, ਉਵੇਂ ਮੇਰੀ ਭਰਜਾਈ ਨੇ ਮੇਰੇ ਨਾਲ ਕੀਤਾ। ਉਹ ਕਿਤੇ ਮੈਂ ਤੇ ਮੰਮੀ ਜਦ ਗੱਲ ਕਰਦੇ ਸੀ, ਉਹਨੇ ਕਿਤੇ ਸਾਰੀ ਗੱਲ ਸੁਣ ਲਈ। ਜਿਵੇਂ ਬਸ ਮੈਂ ਵੀਰਪਾਲ ਦੀਦੀ ਨੂੰ ਐ ਗਾਲਾਂ ਗੁਲਾਂ ਉਹ ਕਰਕੇ ਘਰੋਂ ਕੱਢਿਆ, ਉਵੇਂ ਉਹਨੇ ਮੇਰੀ ਭਰਜਾਈ ਨੇ ਮੈਨੂੰ ਉਹ ਕਰਤਾ।
ਤੈਨੂੰ ਵੀ ਸਮਝ ਆ ਗਈ, ਘਰ ਦੀਆਂ ਕੁੜੀਆਂ ਨਾਲ ਐਂ ਨਹੀਂ ਕਰਦੇ ਹੁੰਦੇ ਹੈਗੇ। ਗਾਹਾਂ ਵਾਸਤੇ ਸਿਆਣੀ ਬਣ ਜਾ। ਹੈਂ, ਕੋਈ ਨਹੀਂ, ਕੁਛ ਨਹੀਂ ਹੁੰਦਾ ਹੈਗਾ। ਆ ਵੀ ਤੇਰੇ ਪੇਕਿਆਂ ਵਰਗਾ ਹੀ ਹੈ, ਤੈਨੂੰ ਕਿਹੜਾ ਕੋਈ ਰੋਕ ਟੋਕ ਹੈਗੀ, ਕੋਈ ਗੱਲ ਨਹੀਂ।
ਦੇਖ ਸੁਣ, ਹੁਣ ਤੈਨੂੰ ਵੀ ਪਤਾ ਲੱਗ ਗਿਆ, ਜਿਵੇਂ ਤੂੰ ਗਈ ਸੀ ਨਾ ਚਾਵਾਂ ਨਾਲ, ਉਵੇਂ ਮੇਰੀ ਭੈਣ ਵੀਰਪਾਲ ਆਈ ਸੀਗੀ ਉਰੇ। ਜਿਵੇਂ ਤੂੰ ਵੀਰਪਾਲ ਨਾਲ ਕੀਤਾ ਨਾ, ਉਵੇਂ ਤੇਰੀ ਭਰਜਾਈ ਨੇ ਤੇਰੇ ਨਾਲ ਕੀਤਾ। ਹੁਣ ਤੈਨੂੰ ਤੇਰੀ ਗਲਤੀ ਦਾ ਅਹਿਸਾਸ ਹੋ ਗਿਆ।
ਹਾਂਜੀ, ਮੈਨੂੰ ਮੇਰੀ ਗਲਤੀ ਦਾ ਬਹੁਤ ਵੱਡਾ ਅਹਿਸਾਸ ਹੋਇਆ। ਹੁਣ ਮੈਂ ਵੀ ਵੀਰਪਾਲ ਦੀਦੀ ਨੂੰ ਜਾ ਕੇ ਅੰਦਰ ਫੋਨ ਕਰਦੀ ਹਾਂ, ਜਿਹੜੀਆਂ ਛੁੱਟੀਆਂ ਰਹਿ ਗਈਆਂ ਅਸੀਂ ਘੁੰਮੇ ਆਵਾਂਗੇ ਜਾ ਕੇ।
ਤੂੰ ਵੀ ਸੱਚ ਹੀ ਕਹਿੰਦਾ ਸੀਗਾ, ਉੱਥੇ ਜਾ ਕੇ ਇਹਨੂੰ ਵੀ ਸੁਰਤ ਆ ਗਈ ਹੈਂ। ਜੇ ਵੀਰਪਾਲ ਨੂੰ ਹੁਣ ਫੋਨ ਕਰਦੀ ਹੈ ਨਾ, ਵੀਰਪਾਲ ਆ ਕੇ ਜਾ ਕੇ ਘੁੰਮ ਫਿਰ ਆਉਣਗੀਆਂ ਇਹ। ਉਹਦਾ ਵੀ ਮਨ ਦੁਖੀ ਹੋ ਕੇ ਗਿਆ ਸੀਗਾ। ਸਮਾਂ ਹੁਣ ਆ ਗਈ, ਜੇ ਨਾ ਘੁੰਮ ਫਿਰ ਆਉਣਗੇ, ਉਹਦਾ ਵੀ ਮਨ ਵੱਧ ਜੂਗਾ, ਖੁਸ਼ੀ ਹੋ ਜਾਣਗੀਆਂ।
ਚੱਲ ਬੇਬੇ, ਜਿਵੇਂ ਮਰਜ਼ੀ ਸਮਝ ਆ ਗਈ। ਹੁਣ ਸੁਮਨ ਨੂੰ ਵੀ ਪਤਾ ਲੱਗ ਗਿਆ ਵੀ ਆਏ ਗਏ ਨਾ ਕਿਵੇਂ ਰਹਿਣਾਗਾ। ਹੁਣ ਮੈਂ ਫ੍ਰੀ ਆਂਗਾ, ਜੀਰੀ ਜੂਰੀ ਲੱਗੀ ਪਈ ਹੈਗੀ, ਹੁਣ ਅਸੀਂ ਜਾ ਆਵਾਂ, ਨਾਲੇ ਅਵਤਾਰ ਨੂੰ ਕਹਿ ਦੂੰਗਾ ਮੈਂ। ਉਹ ਸੁਣ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਤੂੰ ਫੋਨ ਨਾ ਕਰੀ ਭੈਣ ਨੂੰ, ਤੇ ਆਪਾਂ ਭੈਣ ਕੋਲ ਹੀ ਬਾਗ ਚੱਲਦੇ ਆਂਗੇ।
ਹਾਂਜੀ, ਮੈਂ ਵੀ ਇਹੀ ਕਹਿੰਦੀ ਸੀਗੀ ਵੀ ਮੈਂ ਆਪਾਂ ਚੱਲ ਵੜ ਦਿਆਂਗੇ, ਨਾਲੇ ਮਿਲ ਆਉਂਗੀ, ਨਾਲੇ ਮੈਂ ਆਪਦੀ ਗਲਤੀ ਮੰਨ ਆਉਂਗੀ ਉਹਨਾਂ ਤੋਂ।
ਚੱਲ ਫਿਰ ਉੱਥੇ ਹੀ ਬਾਅਦ ਚੱਲਦੇ ਆਪਾਂ।
ਨਾਲੇ ਮੈਂ ਜਾਂਦੀ ਨੂੰ ਕੋਈ ਕੱਪੜੇ ਨਹੀਂ ਦਿੱਤੇ ਸੀ, ਮੈਂ ਨਾਲੇ ਕੱਪੜੇ ਦੇ ਆਉਂਗੀ ਉੱਥੇ।
ਬਸ ਠੀਕ ਆ, ਬਾਅਦ ਚੱਲਦੇ ਆਪਾਂ, ਚਾਹ ਪਾਣੀ ਉੱਥੇ ਹੀ ਪੀ ਲਾਂਗੇ ਜਾ ਕੇ।
ਚਲੋ।
ਆ ਜਾ।
ਠੀਕ ਹੈ ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਦੀਦੀ।
ਹਾਂ ਵਧੀਆ।
ਸਤਿ ਸ਼੍ਰੀ ਅਕਾਲ। ਹੋਰ ਬੇਬੇ ਠੀਕ ਸੀ?
ਹਾਂ ਵਧੀਆ ਜੀ।
ਬਹਿ ਜਾਓ ਅਮਰਤ, ਮੈਂ ਤੁਹਾਡੇ ਖਾਤਰ ਪਾਣੀ ਲਿਆਉਣੀ ਹੈਗੀ।
ਬਾਈ।
ਠੀਕ ਆ।
ਕੀ ਹਾਲ ਆ ਬਾਈ?
ਠੀਕ ਹੈ, ਲੈ ਅਮਰਤ ਕੁਰਸੀ ਤੇ ਬਹਿ ਜਾ। ਹੋਰ ਅਮਰਤ, ਠੀਕ ਸੀ ਸਾਰੇ ਘਰੇ?
ਹਾਂ ਬਾਈ ਠੀਕ ਸੀ, ਆਪਣੇ ਦੱਸੋ ਠੀਕ ਹੋ?
ਵਧੀਆ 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 ਜਮਾ।
ਉਹ ਅੱਜ ਛੁੱਟੀ ਸੀਗੀ?
ਹਾਂ ਹਾਂ, ਛੁੱਟੀ ਸੀਗੀ ਅੱਜ।
ਅੱਛਾ ਚਲੋ ਵਧੀਆ। ਝੋਨਾ ਝਾਨਾ ਕਿਵੇਂ ਆ?
ਝੋਨਾ ਯਾਰ ਵਧੀਆ ਖੜਾ ਗਾ ਹਲੇ, ਲਾਈ ਆ, ਮੀਂਹ ਮੂੰਹ ਪੈ ਗਿਆ, ਵਧੀਆ ਚੱਲ ਪੂਆ। ਤੇਰਾ ਕਿਵੇਂ ਹੈਗਾ?
5 ਕੁ ਕਿੱਲੇ ਤਾਂ ਲਾ ਤੇ, 5 ਕਿੱਲੇ ਸਾਉਣ ਵੇਲੇ ਲਾਵਾਂਗੇ।
ਅੱਛਾ ਅੱਛਾ ਅੱਛਾ।
ਜਦੋਂ ਟਿੱਬਿਆਂ ਸਾਈਡ ਆ ਨਾ, ਉਧਰ ਪਾਣੀ ਪੂਣੀ ਘੱਟ ਹੈਗਾ, ਐਸੀ ਮੀਂਹ ਮੂੰਹ ਆਉਣ ਲੱਗ ਜੂ ਉਦੋਂ।
ਹਾਂ, ਹੁਣ ਤਾਂ ਮੌਸਮ ਹੁੰਦਾ ਜਾਂਦਾ ਨਾ ਮੀਂਹ ਵਾਲਾ।
ਹਾਂ, ਤਾਂ ਕਰਕੇ ਉਹ ਸਾਉਣ ਚ ਲਾ ਦਾਂਗੇ, ਮੀਂਹ ਮੂੰਹ ਪੈਣ ਲੱਗ ਜੂਗਾ ਨਾਲੇ ਉਦੋਂ ਵਧੀਆ।
ਆ ਲਓ ਬਾਈ ਪਾਣੀ, ਆ ਲਓ, ਆ ਲਓ ਜੀ।
ਵੀਰਪਾਲ, ਚਾਹ ਵੀ ਬਣਾ ਲੈਂਦੇ ਫਿਰ।
ਹਾਂ, ਬਣਾ ਲੈਣੀ ਹੈ।
ਕੋਈ ਨਾ ਭੈਣੇ, ਤੂੰ ਬਹਿ ਜਾ, ਆ ਕੁਰਸੀ ਲੈ ਕੇ।
ਚੱਲ ਬਸ ਬੈਠੀ।
ਹਾਂ ਹਾਂ ਬਹਿ ਜਾ।
ਆ ਦੀਦੀ, ਮੈਂ ਤੁਹਾਡੇ ਵਾਸਤੇ ਕੱਪੜੇ ਲੈ ਕੇ ਆਈ ਹਾਂ, ਮੈਂ ਉਦੋਂ ਦਿੱਤੇ ਨਹੀਂ ਸੀਗੇ। ਮੈਂ ਕਿਹਾ ਚੱਲ ਹੁਣ ਨਾਲੇ ਮਿਲ ਆਵਾਂਗੇ, ਨਾਲੇ ਮੈਂ ਕੱਪੜੇ ਦੇ ਆਉਂਗੀ।
ਕੱਪੜਿਆਂ ਨੂੰ ਕੀ ਸੀ ਸੁਮਨ, ਤੁਸੀਂ ਆ ਗਏ ਸੀ, ਵਧੀਆ ਹੋ ਗਿਆ ਮਿਲ ਗਏ। ਭੈਣ ਭਰਾ ਦਾ ਪਿਆਰ ਹੀ ਚਾਹੀਦਾ, ਕੋਈ ਕੱਪੜਿਆਂ ਨਾਲ ਨਹੀਂ ਵਰਤਣਾ। ਮੈਂ ਕਿਹੜਾ ਕੋਈ ਗੁੱਸੇ ਗਿੱਲੇ ਹੋ ਕੇ ਆਈ ਆਂ ਤੁਹਾਡੇ ਨਾਲ?
ਨਹੀਂ ਦੀਦੀ, ਕੱਪੜੇ ਦੇਣ ਦਾ ਤਾਂ ਮੇਰਾ ਹੱਕ ਬਣਦਾ ਹੈ, ਤੁਸੀਂ ਵੱਡੇ ਹੋ ਮੇਰੇ ਤੋਂ। ਮੈਂ ਉਦੋਂ ਵੀ ਨਹੀਂ ਦਿੱਤੇ, ਹੁਣ ਮੈਂ ਆਉਂਦੀ ਆਉਂਦੀ ਮਾਨਸਾ ਤੋਂ ਕੱਪੜੇ ਲੈ ਕੇ ਆਈ ਹੈਗੀ। ਫਿਰ ਵੀ ਤੁਸੀਂ ਦੀਦੀ ਘਰ ਦੀ ਧੀ ਹੋਗੇ।
ਕੋਈ ਨਾ ਸੁਮਨ, ਐਡੀ ਕੱਪੜੇ ਲੀੜੇ ਵਾਲੀ ਕੀ ਗੱਲ ਐ? ਮੈਂ ਕਿਹੜਾ ਤੇਰੇ ਨਾਲ ਗੁੱਸੇ ਹੋ ਕੇ ਆਈ ਸੀ? ਤੁਸੀਂ ਆ ਗਏ ਸੀ, ਵਧੀਆ ਮਿਲ ਗਏ ਸੀਗੇ ਮੈਨੂੰ।
ਨਹੀਂ ਦੀਦੀ, ਗੱਲ ਗੁੱਸੇ ਵਾਲੀ ਨਹੀਂ ਹੈਗੀ। ਮੈਨੂੰ ਵੀ ਦੀਦੀ ਮੇਰੇ ਪੇਕੇ ਜਾ ਕੇ ਪਤਾ ਲੱਗਿਆ ਜਦ ਮੇਰੀ ਭਰਜਾਈ ਨੇ ਮੇਰੇ ਨਾਲ ਐਵੇਂ ਕੀਤਾ ਜਿਵੇਂ ਮੈਂ ਤੁਹਾਡੇ ਨਾਲ ਕੀਤਾ ਸੀਗਾ। ਤੁਸੀਂ ਤਾਂ ਮਸਾਂ ਆਉਂਦੇ ਹੋਗੇ ਟਾਈਮ 'ਚੋਂ ਟਾਈਮ ਕੱਢ ਕੇ। ਮੈਂ ਦੀਦੀ ਤੁਹਾਡੇ ਨਾਲ ਐਵੇਂ ਦਾ ਵਰਤਾਵ ਕਰਿਆ, ਜਦ ਮੇਰੀ ਭਰਜਾਈ ਨੇ ਮੇਰੇ ਨਾਲ ਕੀਤਾ ਐਵੇਂ, ਫਿਰ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋਇਆ। ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਨਹੀਂ ਸੁਮਨ, ਮਾਫੀ ਵਾਲੀ ਕੀ ਗੱਲ ਹੈਗੀ? ਠੀਕ ਹੈ, ਭੈਣ ਭਰਾ ਨਾ ਹੱਸ ਕੇ ਮਿਲਦੇ ਰਹਿਣ, ਆਉਂਦੇ ਜਾਂਦੇ ਰਹਿਣ, ਉਹੀ ਬਹੁਤ ਹੁੰਦਾ ਹੈਗਾ। ਭੈਣ ਭਰਾ ਦਾ ਪਿਆਰ ਚਾਹੀਦਾ ਹੈਗਾ। ਅੱਜ ਕੱਲ ਪੈਸੇ ਨਾਲ ਨਹੀਂ ਵਰਤਣਾ, ਪਿਆਰ ਨਾਲ ਵਰਤਣਾ ਹੈਗਾ। ਤੂੰ ਮੇਰੀ ਛੋਟੀਆਂ ਭੈਣਾਂ ਵਰਗੀ ਆ, ਗਲੇ ਲੱਗ ਕੇ ਮਿਲ ਲੈ ਮੇਰੇ ਨਾਲ।
ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆਂਗੇ ਵੀ ਘਰੇ ਆਈਆਂ ਕੁੜੀਆਂ ਨੂੰ ਪੁੱਠਾ ਸਿੱਧਾ ਨਹੀਂ ਬੋਲਣਾ ਚਾਹੀਦਾ, ਕਿਉਂਕਿ ਜਿਹੜੀਆਂ ਕੁੜੀਆਂ ਹੁੰਦੀਆਂ ਪਹਿਲਾਂ ਉਹਨਾਂ ਕੁੜੀਆਂ ਨੇ ਘਰੇ ਜਨਮ ਲਿਆ ਹੁੰਦਾ, ਭਰਜਾਈਆਂ ਤਾਂ ਬਾਅਦ ਦੇ ਵਿੱਚ ਆ ਕੇ ਉਹਨਾਂ ਦੀਆਂ ਭਾਬੀਆਂ ਬਣਦੀਆਂ ਨੇ। ਜਦੋਂ ਉਹ ਕੁੜੀਆਂ ਆਪਦੇ ਪੇਕੇ ਪਿੰਡ ਜਾਂਦੀਆਂ ਨੇ, ਜਦੋਂ ਉਹਨਾਂ ਦੀ ਭਰਜਾਈ ਉਹਨਾਂ ਨੂੰ ਪੁੱਠਾ ਬੋਲਦੀ ਹੈ ਤਾਂ ਉਹਨਾਂ ਨੂੰ ਦੁੱਖ ਲੱਗਦਾ ਹੈਗਾ। ਜਿਵੇਂ ਉਹ ਕੁੜੀ ਨੂੰ ਪੁੱਠਾ ਬੋਲ ਕੇ ਆਈ ਹੈਗੀ, ਫਿਰ ਉਹਨਾਂ ਨੂੰ ਜਦੋਂ ਸਹਿੰਦੀਆਂ ਨੇ ਉਹਨਾਂ ਤੋਂ ਸਹਿਆ ਨਹੀਂ ਜਾਂਦਾ। ਉਹਨਾਂ ਨੂੰ ਭੈਣਾਂ ਬਣਾ ਕੇ ਰੱਖੋ, ਨਾ ਕਿ ਨਣਦਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, ਐਂ ਪਿਆਰ ਦਿੰਦੇ ਰਹੋ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਕਿਹੜਾ ਬੰਦਾ ਵਧੀਆ ਕੰਮ ਕਰ ਰਿਹਾ ਹੈਗਾ, ਤੇ ਇੱਕ ਇਹ ਜ਼ਰੂਰ ਦੱਸ ਦਿਆ ਕਰੋ ਵੀ ਤੁਸੀਂ ਕਮੈਂਟ ਕਿੱਥੋਂ ਕਰਦੇ ਹੋ, ਆਪਦੇ ਪਿੰਡ ਦਾ ਨਾਂ ਜ਼ਰੂਰ ਲਿਖ ਦਿਆ ਕਰੋ ਤੇ ਸਾਨੂੰ ਇਹ ਪਤਾ ਲੱਗ ਜੇ ਵੀ ਤੁਸੀਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ। ਜਿਨ੍ਹਾਂ ਨੇ ਹੁਣ ਸਾਡੀ ਵੀਡੀਓ ਤੇ ਕਮੈਂਟ ਕਰਿਆ ਉਹਨਾਂ ਦੇ ਨਾਂ ਅਸੀਂ ਬੋਲ ਦਿਆਂਗੇ: ਜਗਤਾਰ ਸਿੰਘ ਚੱਕ ਭਾਈ ਕੇ, Parmeet Kaur Gill Canada, Daljit Kaur USA, Malkit Singh Chainewala, Harjinder Bhullar, doctor OP Arora, Balwinder Kaur, ਦਰਸ਼ਨ ਕੌਰ, ਬਲਦੇਵ ਸਿੰਘ ਗੰਗਾਨਗਰ, ਰਾਮਪਾਲ ਗਿੱਦੜਬਾਹਾ, ਆਕਾਸ਼ ਕੌਰ, ਰਣਜੀਤ ਕੌਰ, ਜਰਨੈਲ ਸਿੰਘ, ਅਰਸ਼ਦੀਪ ਮੋਗਾ, ਦੇਵਰਤਨ ਬਰਨਾਲਾ, ਇੰਦਰਜੀਤ ਬੁਰਜਬਲਈ, ਰਾਮਨ ਕੌਰ ਨੀਲੋਵਾਲ। ਇਹ ਸਾਡੇ ਅਮਰ ਦੀ ਸਾਲੀ ਹੈਗੀ, ਇਹ ਹਰ ਵੀਡੀਓ ਤੇ ਕਮੈਂਟ ਕਰਦੀ ਹੈ। ਜਿਨ੍ਹਾਂ ਨੇ ਸਾਡੀ ਵੀਡੀਓ ਤੇ ਕਮੈਂਟ ਕੀਤੇ ਹੈ, ਉਹਨਾਂ ਦਾ ਹੀ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।